ਇਹਦੀ ਕਾਮਯਾਬੀ ਦਾ ਕਾਰਨ ਡਿਸਪਲਿਨ ਮੰਨਿਆ ਜਾਂਦਾ ਹੈ ਕਿ ਇਹ ਬਹੁਤ ਤਕੜੇ ਮਾਈਂਡਸੈਟ ਦੇ ਨਾਲ ਖੇਡਿਆ। ਇਹ ਮਾਈਂਡਸੈਟ ਕਿਵੇਂ ਬਣਿਆ? ਮਾਈਂਡਸੈਟ ਬਣਨ ਦਾ ਕਾਰਨ ਇਹਦੇ ਦਾਗਿਸਤਾਨ ਦੇ ਵਿੱਚੋਂ ਹੋਣਾ ਵੀ ਇੱਕ ਹੈ ਅਤੇ ਦੂਸਰਾ ਕਾਰਨ ਇਹਦਾ ਇਸਲਾਮ ਧਰਮ ਹੋਣਾ ਵੀ ਆ, ਕਿਉਂਕਿ ਆਪਣੇ ਆਮ ਹੀ ਕਿਹਾ ਜਾਂਦਾ ਹੈ ਕਿ ਇਸਲਾਮ ਧਰਮ ਬਹੁਤ ਕੱਟੜ ਆ। ਕੱਟੜਤਾ ਤੋਂ ਭਾਵ ਕੀ ਹੁੰਦਾ ਕਿ ਹਰ ਇੱਕ ਕੰਮ ਨੂੰ ਸਮੇਂ ਸਿਰ ਕਰਨਾ, ਕੁਛ ਵੀ ਹੋ ਜਾਵੇ ਤਾਂ ਵੀ ਕਰਨਾ, ਇਸ ਤਰੀਕੇ ਨਾਲ ਵੀ ਆਪਾਂ ਕੱਟੜਤਾ ਨੂੰ ਲੈ ਸਕਦੇ ਹਾਂ। ਇਹਨਾਂ ਦੋ ਤਿੰਨ ਚੀਜ਼ਾਂ ਨੇ, ਦਾਗਿਸਤਾਨ ਦੇ ਹੋਣ ਦਾ ਕਾਰਨ ਨੇ ਇਸ ਨੂੰ ਖਬੀਬ ਬਣਾ ਦਿੱਤਾ। ਤੁਸੀਂ ਦੇਖਿਆ ਹੋਊਗਾ ਕਿ ਇਹਨਾਂ ਨੇ ਵਾਧੂ ਚੀਜ਼ਾਂ ਤੇ ਕਦੇ ਵੀ ਧਿਆਨ ਨਹੀਂ ਦਿੱਤਾ। ਇਹਨਾਂ ਦੇ ਸਭ ਦੇ ਹੇਅਰ ਕੱਟ ਆ ਜਿਹੜੇ, ਤੁਸੀਂ ਦਾਗਿਸਤਾਨ ਦੇ ਜਿੰਨੇ ਵੀ ਮੁੰਡੇ ਆ, ਇਸਲਾਮ ਹੋ ਗਿਆ, ਉਸਮਾਨ ਹੋ ਗਿਆ, ਤੁਸੀਂ ਸਾਰਿਆਂ ਦੇ ਹੇਅਰ ਕੱਟ ਦੇਖੋਗੇ, ਇਹਨਾਂ ਨੇ ਸਭ ਇੱਕ ਤਰ੍ਹਾਂ ਦੇ ਹੇਅਰ ਕੱਟ ਰੱਖੇ ਆ। ਇਹ ਕਹਿੰਦੇ ਹਨ ਕਿ ਅਸੀਂ ਵਾਧੂ ਦੀਆਂ ਚੀਜ਼ਾਂ ਤੇ ਕਿਉਂ ਧਿਆਨ ਦਈਏ, ਅਸੀਂ ਆਪਣੇ ਕੰਮ ਤੇ ਹੀ ਧਿਆਨ ਦੇਣਾ ਹੈ, ਸਾਨੂੰ ਮਤਲਬ ਨਹੀਂ ਕਿ ਅਸੀਂ